ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਆਜੋ ਸਾਰੇ ਬੱਚੇ ਬਈ ਲਾਈਵ ਆਜੋ, ਠੀਕ ਹੈ? ਜਿੰਨੇ ਵੀ ਬੱਚੇ ਹੈ, ਆਓ ਵੀ ਆਓ। ਪਹਿਲਾਂ ਸਾਰੇ ਬੱਚੇ ਲਾਈਵ ਆਜੋ। ਤੇ ਬਹੁਤ ਜੇ ਬੱਚਿਆਂ ਨੇ ਇੰਨੇ ਕੁ ਫੋਨ ਕਰਤੇ ਕਿ ਸਰ, ਕਟ ਆਫ ਬਹੁਤ ਹਾਈ ਚਲੀ ਗਈ ਹੈ, ਕਟ ਆਫ ਬਹੁਤ ਹਾਈ ਚਲੀ ਗਈ ਹੈ, ਹਨਾ? ਸੋ ਮੈਂ ਅੱਜ ਨਾ ਤੁਹਾਡੇ ਨਾਲ ਇਸੇ ਬਾਰੇ 'ਚ ਡਿਸਕਸ਼ਨ ਕਰਨ ਆਇਆ ਵੀ ਇਹਨਾਂ ਦੇ ਰੀਜ਼ਨ ਕੀ ਹੈ ਕਟ ਆਫ ਹਾਈ ਦਾ, ਤੇ ਦੂਜਾ ਰੀਜ਼ਨ ਕਿ ਕਿਆ ਸਾਨੂੰ ਇਸ ਮੌਕੇ ਤੇ ਕੀ ਕਰਨਾ ਚਾਹੀਦਾ ਹੈ, ਹਨਾ? ਵੀ ਜਦੋਂ ਇਹ ਹੋ ਗਿਆ ਵੀ ਆਪਣੀ ਹੋਪ ਸੀਗੀ, ਤੇ ਹੁਣ ਆਪਾਂ ਫਿਰ ਕੀ ਕਰੀਏ ਇਸ ਮੁੱਦੇ ਤੇ ਔਰ ਕੀ ਕਰ ਸਕਦੇ ਆ, ਹਨਾ? ਪਹਿਲਾਂ ਤਾਂ ਸਾਰੇ ਬੱਚਿਆਂ ਨੂੰ ਸ਼ੇਅਰ ਕਰ ਦਿਓ। ਬਹੁਤ ਘੈਂਟ ਔਰ ਬਹੁਤ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਚੀਜ਼ਾਂ ਸਮਝਾਉਂਗਾ ਅਗਰ ਤੁਹਾਡੇ ਸਮਝ ਆਈਆਂ, ਠੀਕ ਹੈ? ਆਪਣੀ ਤਰਫੋਂ ਮੈਂ ਪੂਰੀ ਕੋਸ਼ਿਸ਼ ਕਰੂੰਗਾ ਔਰ ਬਿਲਕੁਲ ਜੋ ਸੌ ਪਰਸੈਂਟ ਸਹੀ ਗੱਲ ਹੋਊਗੀ, ਉਹੀ ਦੱਸੂਗਾ। ਕੁਝ ਗੱਲਾਂ ਤੁਹਾਨੂੰ ਕੌੜੀਆਂ ਲੱਗਣਗੀਆਂ, ਕੁਝ ਤੁਹਾਨੂੰ ਜਿਹੜੇ ਸਮਝਦਾਰ ਹੋਣਗੇ ਜਾਂ ਜਿਨ੍ਹਾਂ ਚੀਜ਼ਾਂ ਨੂੰ ਪਤਾ ਹੋਊਗਾ, ਉਹਨਾਂ ਨੂੰ ਐਵੇਂ ਹੋਊਗਾ ਕਿ ਆਹ ਗੱਲ ਵੀ ਠੀਕ ਹੈ। ਪਰ ਫਿਲਹਾਲ ਆਪਾਂ ਭਾਵਨਾ 'ਚ ਬਹੇ ਹੋਏ ਹਾਂ, ਤਾਂ ਆਪਾਂ ਨੂੰ ਕਈ ਗੱਲਾਂ ਚੰਗੀਆਂ ਨਹੀਂ ਲੱਗਣੀਆਂ, ਠੀਕ ਹੈ? ਚਲੋ ਜੀ, ਸਰ ਮੇਰਾ ਤਾਂ ਅੰਮ੍ਰਿਤ ਬਾਈ ਅਠਾਸੀ ਪੁਆਇੰਟ ਚਾਰ ਹੈ, ਬੀਸੀ ਕੈਟਾਗਰੀ, ਹਾਈਟ ਵਿੱਚੋਂ ਛੇ ਸੈਂਟੀਮੀਟਰ ਘੱਟ ਸੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੁਬਾਰਾ ਤਿਆਰੀ ਕਰਾਂਗੇ ਸਰ, ਚੁਰਾਸੀ ਪੁਆਇੰਟ ਪੰਜ ਨੰਬਰ ਹੈ। ਆ ਬਹੁਤ ਘੈਂਟ ਗੱਲ ਹੈ ਕਿ ਦੁਬਾਰਾ ਤਿਆਰੀ ਕਰਾਂਗੇ, ਇਦੋਂ ਵਧੀਆ ਹੋਰ ਕੋਈ ਗੱਲ ਨਹੀਂ ਹੈ। ਹੁਣ ਸਭ ਤੋਂ ਪਹਿਲੀ ਗੱਲ ਮੈਂ ਕੁਝ ਚੀਜ਼ਾਂ ਕਲੀਅਰ ਕਰਦਾ। ਦੇਖੋ, ਆਓ ਪਹਿਲਾਂ ਸਾਰੇ ਬੱਚੇ, ਬਹੁਤ ਜ਼ਿਆਦਾ ਪੈਨਿਕ ਜਾਂ ਬਹੁਤ ਜ਼ਿਆਦਾ ਹਫੜਾ ਤਫੜੀ ਕਰਨ ਦੀ ਜ਼ਰੂਰਤ ਨਹੀਂ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਸੀਗੀ ਕਿ ਇਹ ਕੱਟ ਆਫ ਕਿਤੇ ਨਾ ਕਿਤੇ ਘੱਟ ਹੋ ਸਕਦੀ ਸੀ, ਮਾੜੀ ਮੋਟੀ ਘੱਟ ਹੋ ਸਕਦੀ ਸੀ। ਕੋਈ ਬਹੁਤਾ ਜ਼ਿਆਦਾ ਮੈਂ ਨਹੀਂ ਕਹੂੰਗਾ, ਪਰ ਹਾਂ, ਥੋੜੀ ਬਹੁਤ ਘੱਟ ਹੋ ਸਕਦੀ ਸੀ ਅਗਰ ਪੰਜਾਬ ਪੁਲਿਸ, ਯਾਨੀ ਅਗਰ ਗਵਰਨਮੈਂਟ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟ ਨੂੰ ਜੁਆਇਨਿੰਗ ਦੇ ਦਿੰਦੀ। ਕਿਆ ਕਰ ਦਿੰਦੀ? ਜੁਆਇਨਿੰਗ ਦੇ ਦਿੰਦੀ, ਟਾਈਮ ਨਾਲ ਡਾਕੂਮੈਂਟ ਵੈਰੀਫਿਕੇਸ਼ਨ ਕਰਾ ਲੈਂਦੀ ਤੇ ਜੁਆਇਨਿੰਗ ਦੇ ਦਿੰਦੀ, ਤਾਂ ਜਿਹੜੇ ਇਹ ਦੋ ਹਜ਼ਾਰ ਕੈਂਡੀਡੇਟ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟ ਸੀਗੇ, ਜਿਨ੍ਹਾਂ ਨੂੰ ਲਾਸਟ ਟਾਈਮ ਆਰਮਡ ਕੈਡਰ ਮਿਲਿਆ ਸੀ ਔਰ ਹੁਣ ਉਹਨਾਂ ਦੀ ਇੱਛਾ ਸੀ ਕਿ ਸਰ, ਅਸੀਂ ਉਸ ਪੇਪਰ ਨੂੰ ਦੁਬਾਰਾ ਦੇ ਕੇ ਸਾਨੂੰ ਡਿਸਟ੍ਰਿਕਟ ਕੈਡਰ ਮਿਲ ਜੇ, ਜਿਹਦੇ ਕਰਕੇ ਥੋੜਾ ਬਹੁਤ ਤੁਸੀਂ ਐਵੇਂ ਲਾ ਸਕਦੇ ਹੋ ਇੰਪੈਕਟ ਪਿਆ ਹੈ। ਹਕੀਕਤ ਗੱਲ ਇਹ ਹੈ, ਠੀਕ ਹੈ? ਸੋ ਅਗਰ ਸਰਕਾਰ ਦੋ ਹਜ਼ਾਰ ਚੌਵੀ ਵਾਲਿਆਂ ਨੂੰ ਕਿਤੇ ਨਾ ਕਿਤੇ ਜੁਆਇਨਿੰਗ ਦੇ ਦਿੰਦੀ, ਤਾਂ ਇਹ ਕਟ ਆਫ ਡਾਊਨ ਹੋ ਜਾਣੀ ਸੀ, ਪਰ ਥੋੜੀ ਬਹੁਤ ਡਾਊਨ ਹੋਣੀ ਸੀ। ਮੈਂ ਫਿਰ ਕਹਿ ਰਿਹਾ ਹਾਂ, ਇੱਕ ਅੱਧਾ ਨੰਬਰ ਵਾਲੇ ਜਿਹੜੇ ਦਾ ਘੱਟ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੈ, ਠੀਕ ਹੈ? ਕੋਈ ਬਹੁਤਾ ਜ਼ਿਆਦਾ ਇਸ 'ਚ ਚਾਰ ਪੰਜ ਨੰਬਰਾਂ ਦਾ ਫਰਕ ਨਹੀਂ ਪੈਣਾ ਸੀ। ਸੋ ਹੁਣ ਵੀ ਹੋ ਸਕਦਾ ਹੈ। ਹੁਣ ਕੀ ਕੀ ਹੋ ਸਕਦਾ ਹੈ? ਸਭ ਤੋਂ ਪਹਿਲੀ ਗੱਲ ਤਾਂ ਕਿ ਅਗਰ ਇਹਨਾਂ ਨੂੰ ਜੁਆਇਨਿੰਗ ਦੇ ਦਿੰਦੀ ਹੈ ਇਹ ਦੋ ਹਜ਼ਾਰ ਚੌਵੀ ਵਾਲਿਆਂ ਨੂੰ ਗਵਰਨਮੈਂਟ ਗਵਰਨਮੈਂਟ ਆਪਦੇ ਤਰੀਕੇ ਨਾਲ ਹੀ ਦਊਗੀ। ਪਹਿਲਾਂ ਮੈਂ ਤੁਹਾਨੂੰ ਕਹੀ ਜਾਂਦਾ, ਹਾਲਾਂਕਿ ਜੁਆਇਨਿੰਗ ਬਸ ਸਭ ਕੁਝ ਆਲਮੋਸਟ ਰੈਡੀ ਹੈ, ਠੀਕ ਹੈ, ਜੁਆਇਨਿੰਗ ਮਿਲ ਜੂਗੀ। ਪਰ ਦੋ ਹਜ਼ਾਰ ਚੌਵੀ ਵਾਲੇ ਵੀ ਵਿਚਾਰੇ ਅੱਕੇ ਪਏ ਆ, ਕਿੰਨੇ ਵਾਰੀ ਫੋਨ ਕਰਤਾ, ਸਰ ਕਿੱਥੇ ਧਰਨਾ ਲਾਈਏ, ਕਿੱਥੇ ਕੀ ਕੁਛ ਕਰੀਏ, ਹਨਾ? ਤਾਂ ਅਗਰ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ ਜੁਆਇਨਿੰਗ ਮਿਲ ਜਾਂਦੀ ਹੈ, ਹੋ ਸਕਦਾ ਚਾਂਸ ਹੋ ਸਕਦੇ ਹੈ ਕਿ ਕੱਟ ਆਫ ਰਿਵਾਈਜ਼ ਹੋ ਜੇ, ਜਾਂ ਇਹ ਗੱਲ ਦੇ ਤਾਂ ਸੌ ਪਰਸੈਂਟ ਚਾਂਸ ਹੈ ਕਿ ਉਹ ਤੋਂ ਬਾਅਦ ਵੇਟਿੰਗ ਲਿਸਟ ਕੱਢ ਦੇਗਾ ਇਹ, ਹੋਰ ਕੁਝ ਨਹੀਂ ਹੋ ਸਕਦਾ ਭਾਈ, ਠੀਕ ਹੈ। ਇੱਕ ਆਹ ਕਾਰਨ ਹੋ ਸਕਦਾ ਹੈ, ਹੋਰ ਕੋਈ ਕਾਰਨ ਨਹੀਂ ਹਾਈ ਕੱਟ ਆਫ ਜਾਣ ਦਾ, ਠੀਕ ਹੈ। ਦੂਜਾ ਕਾਰਨ, ਪਹਿਲਾ ਕਾਰਨ ਹੋ ਗਿਆ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ, ਪਹਿਲਾ ਕਾਰਨ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਆ ਪਹਿਲਾ ਕਾਰਨ ਹੈ, ਪਹਿਲਾਂ ਸੁਣਦੇ ਰਹੋ। ਦੂਜਾ ਕਾਰਨ ਹੈਗਾ ਐਗਜ਼ਾਮ ਦਾ ਪੈਟਰਨ। ਐਗਜ਼ਾਮ ਬਹੁਤ ਸਿੰਪਲ ਔਰ ਸੇਮ ਪੈਟਰਨ ਦਾ ਸੀ, ਸੇਮ ਪੈਟਰਨ। ਮੈਂ ਤੁਹਾਨੂੰ ਦੱਸਦਾ, ਅਗਰ ਕਿਸੇ ਬੱਚੇ ਨੇ ਕੁਝ ਵੀ ਨਹੀਂ ਪੜਿਆ ਔਰ ਦੋ ਦੋ ਮਹੀਨੇ ਵੀ ਸਿਰਫ YouTube ਤੇ ਲਾਸਟ ਸਿਫਟਾਂ ਸਿਫਟਾਂ ਕਰਕੇ ਚਲਿਆ ਗਿਆ, ਉਹ ਬੱਚਾ ਵੀ ਮੈਥ Reasoning ਦੇ ਵਿੱਚੋਂ ਚਾਲੀ ਚੋਂ ਚਾਲੀ ਲੈ ਆਇਆ। ਇੰਨਾ ਈਜੀ ਲੈਵਲ ਦਾ ਪੇਪਰ ਸੀਗਾ ਔਰ ਸੇਮ ਪੈਟਰਨ ਸੀਗਾ, ਸੇਮ, ਬਿਲਕੁਲ ਸੇਮ ਪੈਟਰਨ, ਠੀਕ ਹੈ, ਠੀਕ ਹੈ। ਦੋ ਹਜ਼ਾਰ ਚੌਵੀ ਕੈਂਡੀਡੇਟ ਕਿੰਨੇ ਕੁ ਹੋਣਗੇ ਸਰ ਦੋ ਹਜ਼ਾਰ ਪੱਚੀ ਚ? ਕੋਈ ਦੇਖੋ ਬਹੁਤ ਜ਼ਿਆਦਾ ਨਹੀਂ ਹੈ, ਮੈਂ ਫਿਰ ਤੁਹਾਨੂੰ ਕਹਿ ਰਿਹਾ ਹਾਂ, ਠੀਕ ਹੈ, ਬਹੁਤ ਜ਼ਿਆਦਾ ਦੋ ਹਜ਼ਾਰ ਚੌਵੀ ਦੇ ਕੈਂਡੀਡੇਟ ਨਹੀਂ ਹੈ। ਜਿਨ੍ਹਾਂ ਨੂੰ ਸ਼ੋਰਟੀ ਹੈਗੀ ਹੈ ਕਿ ਉਹਨਾਂ ਦੀ ਸਿਲੈਕਸ਼ਨ ਕਨਫਰਮ ਹੈ, ਉਹ ਬੱਚੇ ਨਹੀਂ ਹੋਣਗੇ, ਉਹ ਨਾ ਹੀ ਜਾਂਦੇ, ਇਹ ਵੀ ਗੱਲ ਯਾਦ ਰੱਖਿਓ, ਠੀਕ ਹੈ। ਆਈ ਗੱਲ ਸਮਝ 'ਚ? ਹਾਂ, ਦੋ ਹਜ਼ਾਰ ਚੌਵੀ ਤੋਂ ਬਾਅਦ ਦੋ ਹਜ਼ਾਰ ਪੱਚੀ ਦੀ ਵੀ ਜੁਆਇਨਿੰਗ ਕਰਾਈ ਜਾਏ, ਕੋਈ ਗੱਲ ਨਹੀਂ, ਆ ਗੱਲ ਯਾਦ ਰੱਖਿਓ। ਤੀਜਾ ਹੈਗਾ ਜਿਹੜਾ ਤੀਜਾ ਕਾਰਨ ਹੈ ਕਿ ਕੱਟ ਆਫ ਹਾਈ ਜਾਣ ਦਾ ਆ, ਉਹ ਹੈ, ਠੀਕ ਹੈ, ਕਿ ਆਪਾਂ ਨੂੰ ਜੋ ਜਿਹੜੀਆਂ ਚੀਜ਼ਾਂ ਬਹੁਤ ਜੇ ਬੱਚੇ ਬਾਰ-ਬਾਰ ਬਾਰ-ਬਾਰ ਮੰਨ ਲਓ ਪੇਪਰ ਦੇ ਰਹੇ, ਸੇਮ ਹੀ ਕੈਂਡੀਡੇਟ ਆ, ਮੰਨ ਲਓ ਤੁਸੀਂ ਦੋ ਮੇਨ ਇਹ ਕਾਰਨ ਮੰਨ ਕੇ ਚੱਲੋ, ਇਹ ਦੋ ਕਾਰਨ ਹੈ ਕੱਟ ਆਫ ਹਾਈ ਜਾਣ ਦੇ। ਹੁਣ ਸਰ ਕੀ ਹੋ ਸਕਦਾ ਹੈ? ਤਾਂ ਕਈ ਬੱਚਿਆਂ ਨੇ ਜਿਵੇਂ ਗਰੁੱਪ ਬਣਾਏ ਹੈ, ਕੋਈ ਟੈਲੀਗ੍ਰਾਮਾਂ ਤੇ ਗਰੁੱਪ ਬਣਾ ਰਿਹਾ ਹੈ, ਕੋਈ WhatsApp ਤੇ ਗਰੁੱਪ ਬਣਾ ਰਿਹਾ ਹੈ ਕਿ ਸਰ ਅਸੀਂ ਆਹ ਕਰੀਏ, ਆਹ ਕਰੀਏ। ਤਾਂ ਭਾਈ ਮੈਂ ਇੱਕ ਸਿੰਪਲ ਜਿਹੀ ਗੱਲ ਦੱਸਦਾ ਹਾਂ, ਅਗਰ ਇਹਦੇ ਵਿੱਚ ਕੋਈ ਧਾਂਦਲੇਬਾਜ਼ੀ ਨਹੀਂ ਹੋਈ ਤਾਂ ਸਿਰਫ ਇੱਕੋ ਹੀ ਚਾਂਸ ਹੋ ਸਕਦਾ ਹੈ ਕਿ ਅਗਰ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟ ਥੋੜੇ ਬਹੁਤ ਨਿਕਲੇ ਆਣ ਤਾਂ ਭਾਈ ਮੈਂ ਐਵੇਂ ਕਹਿ ਸਕਦਾ ਹਾਂ ਕਿ ਇਹ ਲਿਸਟ ਰਿਵਾਈਜ਼ ਹੋ ਜਾਏਗੀ, ਠੀਕ ਹੈ, ਅਦਰਵਾਈਜ਼ ਹੋਰ ਕੁਝ ਨਹੀਂ ਹੋ ਸਕਦਾ। ਹੁਣ ਮੈਂ ਤੁਹਾਨੂੰ ਇੱਕ ਡਾਰਕ ਰਿਐਲਿਟੀ ਹੋਰ ਦੱਸ ਦਿੰਦਾ ਹੈ। ਕੱਟ ਆਫ ਦੇਖੋ ਜੰਪ ਕਿੱਥੋਂ ਤੋਂ ਕਿੱਥੋਂ ਕਰੀ ਹੈ, ਠੀਕ ਹੈ, ਆ ਵੀ ਦੇਖੋ। ਔਰ ਫਿਰ ਮੈਂ ਤੁਹਾਨੂੰ ਹੋਰ ਚੀਜ਼ ਦੱਸੂੰਗਾ ਕਿਉਂਕਿ ਹਮੇਸ਼ਾ ਅੱਖਾਂ ਖੋਲਣੀਆਂ ਚਾਹੀਦੀਆਂ ਹੈ, ਬਹੁਤ ਜ਼ਰੂਰੀ ਹੈ। ਦੇਖੋ ਐਤਕੀ ਅਗਰ ਮੈਂ ਬੀਸੀ ਦੀ ਗੱਲ ਕਰਾਂ ਤਾਂ ਤਿਰਾਸੀ ਪੁਆਇੰਟ ਅੱਸੀ ਗਈ ਹੈ ਔਰ ਲਾਸਟ ਟਾਈਮ ਮੇਲ ਬੀਸੀ ਦੀ ਗੱਲ ਕਰਾਂ ਤਾਂ ਕਿੰਨੀ ਗਈ ਸੀਗੀ ਸਰ? ਚੁਹੱਤਰ, ਯਾਨੀ ਕਿ ਲਗਭਗ ਦਸ ਨੰਬਰ, ਅਪਰੋਕਸ ਸਾਢੇ ਨੌ ਨੰਬਰ, ਠੀਕ ਹੈ। ਸਿਫਾਰਿਸ਼ ਚੱਲੀ ਹੈ। ਹਾਂ ਸਰ, ਪਲੀਜ਼ ਐਕਸਪੈਕਟਡ ਦੱਸ ਦਿਓ ਵੀ ਫਾਈਨਲ 'ਚ ਕਿੰਨੇ ਕ ਨੰਬਰ ਦਾ ਇਨਕਰੀਜ਼ ਹੋਣਗੇ, ਸੇਫ ਸਕੋਰ ਕਿਆ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦੂੰਗਾ, ਪਹਿਲਾਂ ਸੁਣਿਓ, ਠੀਕ ਹੈ। ਕੋਈ ਗੱਲ ਨਹੀਂ, ਜੋ ਚੀਜ਼ ਚੱਲੀ ਹੈ ਨਾ, ਤੁਸੀਂ ਐਵੇਂ ਦੇਖੋ ਵੀ ਕੱਟ ਆਫ ਕਿੰਨੀ ਜੰਪ ਕਰੀ ਹੈ। ਰੀਜ਼ਨ ਮੈਂ ਫਿਰ ਤੁਹਾਨੂੰ ਕੀ ਕਹਿ ਰਿਹਾ ਹਾਂ, ਰੀਜ਼ਨ ਸਭ ਤੋਂ ਵੱਡਾ ਰੀਜ਼ਨ ਆਹੀ ਹੈਗਾ ਕਿ ਭਾਈ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਪੈਟਰਨ ਆਇਆ ਸੀ, ਜੋ ਐਗਜ਼ਾਮ ਆਇਆ ਸੀ, ਸੇਮ ਪੈਟਰਨ ਦੋ ਹਜ਼ਾਰ ਪੱਚੀ ਦੇ ਵਿੱਚ ਆਇਆ ਸੀ। ਮੈਂ ਤੁਹਾਨੂੰ ਸੀਰੀਅਸਲੀ ਦੱਸਦਾ ਹੈ। ਔਰ ਜਿਹੜਾ ਬੱਚਾ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਅੱਧੇ ਨੰਬਰ ਤੋਂ ਰਹਿ ਗਿਆ ਸੀ, ਉਹਨੇ ਦੋ ਹਜ਼ਾਰ ਪੱਚੀ ਦੇ ਵਿੱਚ ਜੀ ਜਾਨ ਲਾ ਰੱਖਿਆ ਸੀ, ਠੀਕ ਹੈ। ਹੁਣ ਆਪਾਂ ਕਹਿ ਦਿੰਦੇ ਆ ਕੱਟ ਆਫ ਅਪ ਚਲੀ ਗਈ, ਆਪਾਂ ਇੱਕ ਗੱਲ ਨਹੀਂ ਕਹਿੰਦੇ ਕਿ ਸਾਡੇ ਨੰਬਰ ਘੱਟ ਰਹਿ ਗਏ, ਇਹ ਤੇ ਵੀ ਥੋੜਾ ਬਹੁਤ ਝਾਕ ਕੇ ਦੇਖੋ ਭਾਈ। ਮੈਂ ਤੁਹਾਨੂੰ ਕਹਿਤਾ, ਤੁਸੀਂ ਤਾਂ ਕਹਿਤਾ ਕਿ ਭਾਈ ਦੇਖੋ ਪਚਾਸੀ ਵਾਲਾ, ਹੁਣ ਜਨਰਲ ਕੈਟਾਗਰੀ ਦਾ ਅਗਰ ਮੈਂ ਦੱਸਾਂ ਤਾਂ ਸਾਡਾ ਖੁਦ ਦਾ ਸਟੂਡੈਂਟ ਹੈ, ਮੰਨ ਲਓ ਉਹਦੇ ਨੜਿੰਨਵੇਂ ਨੰਬਰ ਹੈ, ਉਹਦੇ ਨੜਿੰਨਵੇਂ ਨੰਬਰ ਹੈ ਔਰ ਸਾਡਾ ਪੜਾਇਆ ਹੋਇਆ ਹੈ, ਆਫਲਾਈਨ ਦਾ ਹੀ ਬੱਚਾ ਹੈ, ਠੀਕ ਹੈ। ਇਹ ਬੱਚਾ ਨਹੀਂ ਸੀ, ਇਹ ਵੀ ਬੱਚਾ ਸੀ, ਪਰ ਆਪਾਂ ਇਹਦੇ ਕਨੀ ਚਲੋ ਧਿਆਨ ਨਹੀਂ ਦਿੰਦੇ। ਮੈਂ ਤੁਹਾਨੂੰ ਇੱਕ ਬੱਚਾ ਦਿਖਾਉਣਾ ਹੈ, ਇੱਧਰ ਆਓ, ਉਹਦਾ ਦੇਖੋ ਕਿੰਨਾ ਹਾਲ ਮਾੜਾ ਹੋਇਆ ਹੋਣਾ। ਹੁਣ ਆ ਬੀਸੀ ਕੈਟਾਗਰੀ ਦਾ ਬੱਚਾ ਹੈ, ਇਹ ਬੀਸੀ ਕੈਟਾਗਰੀ ਦਾ ਬੱਚਾ, ਇਹਦੇ ਨੰਬਰ ਦੇਖੋ ਕਿੰਨੇ ਆ, ਚੁਰਾਸੀ ਪੁਆਇੰਟ ਤਰਵੰਜਾ ਹੈਗੇ, ਚੁਰਾਸੀ ਪੁਆਇੰਟ ਤਰਵੰਜਾ ਹੈ। ਔਰ ਅਗਰ ਤੁਸੀਂ ਕੱਟ ਆਫ ਦੇਖੋਗੇ, ਕੱਟ ਆਫ ਦੇਖੋਗੇ ਬੀਸੀ ਦੀ ਐਤਕੀ ਕਿੰਨੀ ਗਈ ਹੈ, ਤਿਰਾਸੀ ਪੁਆਇੰਟ ਅੱਸੀ, ਉਹਦੇ ਕਿੰਨੇ ਹੈ ਚੁਰਾਸੀ ਪੁਆਇੰਟ ਤਰਵੰਜਾ। ਅਗਰ ਇੱਕ ਨੰਬਰ ਵੀ ਵੱਧ ਗਈ ਨਾ ਕੱਟ ਆਫ, ਇਹ ਬੱਚਾ ਬਾਹਰ ਹੋ ਜਾਏਗਾ। ਇਸ ਇਸ ਬੱਚੇ ਦਾ ਤਾਂ ਕੁਝ ਵੀ ਨਹੀਂ ਬਚਿਆ, ਤੁਸੀਂ ਐਵੇਂ ਲਾਓ, ਯਾਨੀ ਕਿ ਲਗਭਗ ਪਚਾਸੀ ਨੰਬਰ ਲਿਆ ਕੇ ਵੀ ਇਹ ਬੱਚਾ ਇਨ ਨਹੀਂ ਹੈ, ਠੀਕ ਹੈ। ਸੋ ਇਹਨਾਂ ਚੀਜ਼ਾਂ ਦਾ ਆਪਾਂ ਬਖਾਨ ਨਹੀਂ ਕਰ ਸਕਦੇ ਕਿਉਂਕਿ ਜੋ ਟੀਸੀਐਸ ਦਾ ਪੈਟਰਨ ਹੈ, ਟੀਸੀਐਸ ਹਮੇਸ਼ਾ ਪੇਪਰ ਸੇਮ ਪੈਟਰਨ ਤੇ ਲੈਂਦੀ ਹੈ। ਦੇਖੋ ਇੱਕ ਸੂਝਵਾਨ ਗੱਲ ਸਿਰਫ ਇਹੀ ਹੈ, ਠੀਕ ਹੈ। ਹੁਣ ਅਗਰ ਮੈਂ ਨੰਬਰ ਦੀ ਗੱਲ ਕਰਾਂ ਤਾਂ ਅਪਰੋਕਸ ਇੱਕ ਤੋਂ ਦੋ ਨੰਬਰ ਤਾਈਂ ਇਨਕਰੀਜ਼ਡ ਹੋਏਗੀ। ਅਗਰ ਮੈਂ ਲਾਸਟ ਟਾਈਮ ਦੀ ਗੱਲ ਕਰਾਂ, ਇੱਕ ਵਾਰੀ ਉਹ ਲਾਸਟ ਟਾਈਮ ਵਾਲਾ ਭੇਜਿਓ ਮੈਨੂੰ ਕੱਟ ਆਫ।
ਠੀਕ ਹੈ, ਦਮਨਜੋਤ ਕਹਿੰਦੇ ਹੈ ਕੰਪਿਊਟਰ ਚੋਂ ਇੱਕ ਨੰਬਰ ਹੈ, ਕੋਈ ਗੱਲ ਨਹੀਂ, ਐਤਕੀ ਨਹੀਂ ਹੈ, ਆਫੀਸਰ ਰੈਂਕ ਦੀ ਭਰਤੀ ਆਊਗੀ। ਬਿਲਕੁਲ ਤਿਰਾਸੀ ਐਸਸੀ ਐਮਬੀ ਵਾਲੀਆਂ ਕੁੜੀਆਂ ਸੇਫ ਨੇ, ਬਿਲਕੁਲ ਸੇਫ ਨੇ। ਆਜੋ ਆਓ, ਅਗਰ ਮੈਂ ਗੱਲ ਕਰਾਂ ਨਾ ਪਿਛਲੇ ਵਾਰ ਦੀ ਫਾਈਨਲ ਦੀ ਗੱਲ ਕਰਦਾ ਹੈ, ਤਾਂ ਫਾਈਨਲ ਦੀ ਜਨਰਲ ਦੀ ਕੱਟ ਆਫ ਸੀਗੀ, ਫਾਈਨਲ ਸਿਲੈਕਸ਼ਨ ਦੀ ਜਨਰਲ ਦੀ ਕੱਟ ਆਫ, ਬॉयਜ਼ ਦੀ ਗੱਲ ਕਰਦਾ, ਮੇਲ ਦੀ, ਮੇਲ ਦੀ ਸੀਗੀ ਅੱਸੀ ਪੁਆਇੰਟ ਸੱਤ ਛੇ, ਮੇਲ ਦੀ ਕਿੰਨੀ ਸੀਗੀ? ਅੱਸੀ ਪੁਆਇੰਟ ਸੱਤ ਛੇ। ਹੁਣ ਸੁਣਿਓ, ਯਾਨੀ ਕਿ ਲਗਭਗ ਲਗਭਗ ਤਿੰਨ ਨੰਬਰ ਵਧੀ ਸੀਗੀ ਭਾਈ ਪਿਛਲੀ ਵਾਰ। ਡਾਕੂਮੈਂਟ ਸਿਕਿਉਰਿਟੀ ਤੋਂ ਬਾਅਦ ਲਗਭਗ ਲਗਭਗ ਤਿੰਨ ਨੰਬਰ ਵਧੀ ਸੀ, ਯਾਦ ਰੱਖਿਓ, ਲਗਭਗ ਲਗਭਗ ਤਿੰਨ ਨੰਬਰ ਵਧੀ ਸੀ। ਤਾਂ ਇੱਥੇ ਅਗਰ ਮੈਂ ਕਹਿ ਰਿਹਾ ਕਿ ਚਲੋ ਇੰਨੀ ਹਾਈ ਕੱਟ ਆਫ ਚਲੀ ਗਈ, ਤਾਂ ਲਗਭਗ ਤੁਸੀਂ ਦੋ ਨੰਬਰ ਮੰਨ ਕੇ ਚੱਲਿਓ ਵੀਰੇ, ਦੋ ਨੰਬਰ ਤਾਂ ਮੰਨ ਕੇ ਹੀ ਚੱਲਿਓ, ਮਿਨੀਮਮ ਮਿਨੀਮਮ ਦੋ ਨੰਬਰ ਤਾਂ ਮੰਨ ਕੇ ਹੀ ਚੱਲਿਓ। ਠੀਕ ਹੈ, ਇਹ ਲੋਕ ਲੱਗ ਗਿਆ, ਇੱਕ ਮਿੰਟ। ਠੀਕ ਹੈ, ਐਸਸੀ ਐਮਬੀ ਬॉयਜ਼ ਕਿੰਨੇ ਨੰਬਰ ਵਾਲੇ ਸੇਫ ਹੈ, ਹੁਣ ਆਪਾਂ ਦੱਸਦੇ ਹਾਂ, ਕੋਈ ਨਾ। ਠੀਕ ਹੈ, ਠੀਕ ਹੈ, ਹੁਣ ਚਲੋ ਹੁਣ ਤੁਹਾਨੂੰ ਇੱਕ ਡਾਰਕ ਰਿਐਲਿਟੀ ਹੋਰ ਦੱਸਦਾ ਹੈ ਜਿਹੜੀ ਆਪਣੇ ਕੋਲੇ। ਪਹਿਲਾਂ ਮੈਂ ਸਾਰਿਆਂ ਦੀ ਕੱਟ ਆਫ ਦੱਸ ਦਿੰਦਾ ਹੈ, ਮੇਲ ਫੀਮੇਲ ਦੀ ਚਲੋ ਦੱਸ ਦਿੰਦਾ ਹੈ। ਫੀਮੇਲ ਦੀ ਲਾਸਟ ਟਾਈਮ ਬੀਸੀ ਦੀ, ਇਹ ਡਿਸਟ੍ਰਿਕਟ ਕੈਡਰ ਦੀ ਦੱਸ ਰਿਹਾ ਮੈਂ, ਫੀਮੇਲ ਦੀ ਲਾਸਟ ਟਾਈਮ ਬੀਸੀ ਦੀ, ਫੀਮੇਲ ਦੀ ਲਾਸਟ ਟਾਈਮ ਬੀਸੀ ਦੀ ਕਿੰਨੀ ਗਈ ਸੀ? ਇਕਹੱਤਰ ਗਈ ਸੀ। ਡਿਸਟ੍ਰਿਕਟ ਕੈਡਰ ਦੀ ਕਿੰਨੀ ਗਈ ਸੀ? ਇਕਹੱਤਰ ਗਈ ਸੀ ਫੀਮੇਲ ਦੀ, ਯਾਨੀ ਕਿ ਦਸ ਵਧੇ ਸੀਗੇ, ਦਸ ਨੰਬਰ ਵਧੇ ਸੀ ਭਾਈ ਬੀਸੀ 'ਚ ਹੈ, ਬੀਸੀ 'ਚ ਦਸ ਨੰਬਰ ਵਧੇ ਸੀਗੇ, ਅਗਰ ਆਹ ਮੇਰੇ ਕੋਲ ਸਹੀ ਡਾਟਾ ਹੈ ਤਾਂ, ਹਨਾ? ਕਿਆ ਇਹ ਗੱਲ ਸਹੀ ਹੈ? ਛੇ ਨੰਬਰ ਅਗਰ ਐਕਸਟਰਾ ਹੈ ਤਾਂ ਸੇਫ ਹੋ ਭਾਈ ਆਕਾਸ਼, ਸੇਫ ਹੋ, ਕੋਈ ਦਿੱਕਤ ਨਹੀਂ ਹੈ, ਕਨਫਰਮ ਸੇਫ ਹੋ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਠੀਕ ਹੈ, ਆਈ ਗੱਲ ਸਮਝ? ਹੁਣ ਬੱਚੇ ਬੁਲਾਏ ਕਿੰਨੇ ਆ ਤਾਂ ਉਹ ਵੀ ਚਲੋ ਮੈਂ ਤੁਹਾਨੂੰ ਦੱਸ ਦਿੰਦਾ ਹੈ। ਸਭ ਤੋਂ ਪਹਿਲਾਂ ਕੱਲ ਜਿਹੜੀ ਲਿਸਟ ਆਈ ਹੈ ਨਾ, ਹਨਾ, ਕੱਲ ਜਿਹੜੀ ਲਿਸਟ ਆਈ ਹੈ, ਸਾਡੇ ਆਪ ਦੇ ਬੱਚੇ ਆ ਯਾਰ, ਉਹ ਵਿਚਾਰੇ ਬਹੁਤ ਦੁੱਖ ਮਨਾ ਰਹੇ ਆ, ਮੈਂ ਤੁਹਾਨੂੰ ਸੱਚੀ ਦੱਸਾਂ। ਪਰ ਅਗਰ ਤੁਸੀਂ ਮੇਰੀ ਗੱਲ ਮੰਨੋ ਨਾ, ਆਜੋ, ਲਗਭਗ ਲਗਭਗ ਸਾਨੂੰ ਬਾਈ ਸੌ ਚੌਦਾਂ ਬੱਚੇ ਸੱਦੇ ਹੈ, ਬਾਈ ਸੌ ਚੌਦਾਂ ਬੱਚੇ ਸੱਦੇ ਹੈ ਡਾਕੂਮੈਂਟ ਵਾਸਤੇ, ਔਰ ਪੋਸਟਾਂ ਕਿੰਨੀਆਂ ਹੈ? ਸਤਾਰਾਂ ਸੌ ਛਿਆਲੀ। ਯਾਨੀ ਕਿ ਤੁਸੀਂ ਐਵੇਂ ਲਾ ਲਓ ਵੀ ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਨੂੰ ਦੋ ਹਜ਼ਾਰ ਚੌਵੀ ਵਾਲਿਆਂ ਦਾ ਕਿੰਨਾ ਕੁ ਇੰਪੈਕਟ ਹੋਣਾ ਇਸ 'ਚ। ਬਸ ਆਹ ਦੱਸੋ ਵੀ ਦੋ ਹਜ਼ਾਰ ਚੌਵੀ ਵਾਲਿਆਂ ਦਾ ਕਿੰਨਾ ਕੁ ਇੰਪੈਕਟ ਹੋਣਾ ਇਸ ਚੀਜ਼ ਤੇ। ਠੀਕ ਹੈ, ਜਿਨ੍ਹਾਂ ਦੇ ਦਸ ਨੰਬਰ ਐਕਸਟਰਾ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਹਾਂ, ਸਤੱਤਰ ਪੁਆਇੰਟ ਆਰਮਡ ਕੈਡਰ ਦੀ ਸੀ। ਠੀਕ ਹੈ।
ਆਕਾਸ਼ ਵੀਰ ਦੀ ਕੈਟਾਗਰੀ ਹੈਗੀ ਹੈ, don't worry. ਆਕਾਸ਼ ਵੀਰ ਜੋ ਹੈ ਨਾ, Pratap Academy ਦਾ ਸਟੂਡੈਂਟ ਹੈ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹੈ। ਪਰ ਇਹ ਮੁੱਦੇ ਦੀ ਗੱਲ ਹੈ, ਮੈਂ Pratap Academy ਦਾ ਬਖਾਨ ਕਰਨ ਨਹੀਂ ਆਇਆ, ਮੈਂ ਤੁਹਾਨੂੰ ਸਿਰਫ ਸੱਚਾਈ ਦਿਖਾਣ ਆਇਆ। ਹਾਂ, ਕੱਟ ਆਫ ਉੱਪਰ ਗਈ ਹੈ, ਇਹਦੇ ਲਈ ਸਿਰਫ ਆਪਾਂ ਇਹ ਕਰ ਸਕਦੇ ਹਾਂ ਕਿ ਭਾਈ ਆਪਾਂ ਜਦੋਂ ਅਗਰ ਦੋ ਹਜ਼ਾਰ ਚੌਵੀ ਨੂੰ ਛੇਤੀ ਜੁਆਇਨਿੰਗ ਮਿਲ ਜੇ ਤਾਂ ਕਿਤੇ ਨਾ ਕਿਤੇ ਥੋੜਾ ਬਹੁਤ ਸਾਡਾ ਵੇਟਿੰਗ ਲਿਸਟ 'ਚ ਨਾਮ ਆ ਸਕਦਾ ਹੈ, ਠੀਕ ਹੈ। ਬਾਕੀ ਮੈਨੂੰ ਨਹੀਂ ਲੱਗਦਾ ਕਿ ਇਹ ਰਿਵਾਈਜ਼ਡ ਹੋਏਗੀ, ਜੋ ਮੇਰਾ ਪਰਸਨਲੀ ਹੈ। ਅਗਰ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਮੈਂ ਮੈਂ ਮੰਨੂਗਾ ਕਿ ਇਹ ਬਹੁਤ ਚੰਗੀ ਗੱਲ ਹੋਗੀ, ਪਰ ਰਿਜ਼ਲਟ ਰਿਵਾਈਜ਼ ਨਹੀਂ ਹੁੰਦਾ ਭਾਈ। ਜਸਟ because ਇਸ ਕਰਕੇ ਰਿਜ਼ਲਟ ਰਿਵਾਈਜ਼ ਹੋ ਜੇ ਕਿ ਕੱਟ ਆਫ ਹਾਈ ਚਲੀ ਗਈ, ਇਹ ਨਹੀਂ ਹੋ ਸਕਦਾ। ਇਹੀ ਸੱਚਾਈ ਆ। ਇਹ ਸੱਚਾਈ ਨੂੰ ਅੱਜ ਮੰਨ ਲਓ ਚਾਹੇ ਕੱਲ ਮੰਨ ਲਿਓ, ਠੀਕ ਹੈ। ਹੋ ਜੇ ਤਾਂ ਭਾਈ ਮੈਂ ਕਹਿੰਦਾ ਬਹੁਤ ਬਹੁਤ ਚੰਗੀ ਗੱਲ ਹੈ। ਮੇਰੇ ਬੇਸ਼ੱਕ ਤਾਂ ਦੇਖੋ ਮੇਰੇ ਖੁਦ ਦੇ ਵੀ ਸਟੂਡੈਂਟ ਹੈ ਜੋ ਸਿਲੈਕਟ ਹੋ ਜਾਣਗੇ, ਠੀਕ ਹੈ। ਲੇਕਿਨ ਚਲੋ ਰਿਜ਼ਲਟ ਰਿਵਾਈਜ਼ ਹੋਵੇ ਨਾ ਹੋਵੇ, ਪਰ ਇੱਕ ਸੀਖ ਮੈਂ ਤੁਹਾਨੂੰ ਦੇ ਦਿੰਦਾ ਹੈ, ਕਦੇ ਵੀ ਨਾ ਅਗਰ ਤੁਸੀਂ ਤਿਆਰੀ ਕਰਦੇ ਹੁੰਦੇ ਹੋ ਭਾਈ, ਤਾਂ ਤਿਆਰੀ ਕਰਨ ਵਾਸਤੇ ਨਾ ਬਹੁਤ ਡੀਪ ਸਟੱਡੀ ਕਰਿਆ ਕਰੋ, ਬਹੁਤ ਚੰਗੇ ਤਰੀਕੇ ਨਾਲ। ਇੱਕ ਵਾਰੀ ਆਪਣੀਆਂ ਅੱਖਾਂ ਖੋਲ ਕੇ ਦੇਖੋਗੇ ਨਾ ਤੁਸੀਂ, ਤਾਂ ਤੁਹਾਨੂੰ ਥੋੜਾ ਜਿਹਾ ਸਮਝ ਆਊਗਾ ਵੀ ਜਿਹੜੇ ਸਾਡੇ ਨੰਬਰ ਵਧੇ ਆ ਨਾ, ਉਹ ਨਾਰਮਲਾਈਜੇਸ਼ਨ ਕਰਕੇ ਵੀ ਵਧੇ ਆ ਚਾਰ ਚਾਰ ਪੰਜ ਪੰਜ। ਐਕਚੁਅਲ ਦੇ ਵਿੱਚ ਤਾਂ ਸਾਡੇ ਨੰਬਰ ਕਿੰਨੇ ਸੀਗੇ, ਉੱਥੇ ਫੋਕਸ ਕਰੋ ਪਹਿਲਾਂ ਤਾਂ, ਪਹਿਲਾਂ ਉੱਥੇ ਵੀ ਫੋਕਸ ਕਰੋ। ਮੈਂ ਇਹ ਸੱਚਾਈ ਦੱਸਦਾ ਹਾਂ। ਦੂਜੀ ਗੱਲ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਕੱਟ ਆਫ ਗਈ ਹੈ ਪਚਾਸੀ ਤੇ ਮੰਨ ਲਓ ਹਨਾ, ਔਰ ਆਪਣੇ ਆਏ ਹੈ ਨੰਬਰ ਚੁਰਾਸੀ ਪੁਆਇੰਟ ਨੱਬੇ, ਇਸ ਗੱਲ ਦੀ ਵੀ ਸੱਚਾਈ ਨੂੰ ਸਮਝੋ। ਸਰ ਆਪਾਂ ਦਸ ਨੰਬਰਾਂ ਤੋਂ ਨਹੀਂ ਰਹੇ, ਆਪਣੇ ਨੰਬਰ ਇੰਨੇ ਨਹੀਂ ਆਏ, ਕੱਟ ਆਫ ਹਾਈ ਨਹੀਂ ਗਈ, ਸਾਡੇ ਨੰਬਰ ਘੱਟ ਆਏ ਆ, ਸਾਡੇ ਨੰਬਰ ਘੱਟ ਆਏ ਆ। ਇਸ ਚੀਜ਼ ਨੂੰ ਥੋੜਾ ਜਿਹਾ ਥੋੜਾ ਜਿਹਾ ਗੌਰ ਕਰ ਲਓ ਬਸ, ਹੋਰ ਕੁਝ ਨਹੀਂ ਹੈ ਕਿ ਸਾਡੇ ਨੰਬਰ ਕਿਤੇ ਨਾ ਕਿਤੇ ਘੱਟ ਆਏ ਆ, ਕਿਉਂਕਿ ਜਿਹਦੇ ਮੰਨ ਲਓ ਚੁਰਾਸੀ ਪੁਆਇੰਟ ਨੱਬੇ ਆਏ ਹੈ, ਪਰ ਕੋਈ ਬੱਚਾ ਉਹ ਵੀ ਤਾਂ ਹੋਊਗਾ ਜਿਹੜਾ ਅਠਾਸੀ ਲਈ ਬੈਠਾ ਹੈ, ਠੀਕ ਹੈ। ਤਾਂ ਆਪਾਂ ਇੱਕ ਚੀਜ਼ ਹਮੇਸ਼ਾ ਇਹ ਚੀਜ਼ ਨਾ ਸੋਚ ਕੇ ਚੱਲੋ ਹਮੇਸ਼ਾ। ਮੈਂ ਦੇਖੋ ਮੇਰੇ ਆਫਲਾਈਨ ਦੇ ਬੱਚੇ ਕਿਸੇ ਨੂੰ ਵੀ ਤੁਸੀਂ ਖੜਾ ਕਰਕੇ ਪੁੱਛ ਕੇ ਦੇਖਿਓ, ਹਮੇਸ਼ਾ ਮੈਂ ਇੱਕੋ ਹੀ ਚੀਜ਼ ਕਹਿਣਾ ਕਿ ਪੇਪਰ ਆਪਣਾ ਸੌ ਨੰਬਰ ਦਾ ਹੈ, ਇਹ ਦਿਮਾਗ 'ਚ ਰੱਖ ਕੇ ਚੱਲਿਆ ਕਰੋ ਵੀ ਪੇਪਰ ਆਪਣਾ ਸੌ ਨੰਬਰ ਦਾ ਹੈ। ਆਈ ਗੱਲ ਸਮਝ 'ਚ? ਬਿਲਕੁਲ ਵਧੇਗੀ ਆਰਮਡ ਦੀ ਤੇ ਇਹ ਵੀ, ਹਾਂ ਬਿਲਕੁਲ ਕੋਈ ਫਰਕ ਨਹੀਂ ਪੈਣਾ, ਇਹ ਸਿਰਫ ਗੱਲਾਂ ਹੀ ਨੇ। ਮੈਂ ਫਿਰ ਤੁਹਾਨੂੰ ਕਹਿਣਾ ਰਿਵਾਈਜ਼ਡ ਨਾਲ ਵੀ ਕੋਈ ਫਰਕ ਨਹੀਂ ਪੈਣਾ, ਇਹ ਸਿਰਫ ਗੱਲਾਂ ਨੇ। ਅਗਰ ਰਿਐਲਿਟੀ ਮੈਂ ਤੁਹਾਨੂੰ ਦੱਸਾਂ ਕਿਆ ਫਰਕ ਪੈ ਜਾਏਗਾ, ਕਿੰਨੇ ਬੱਚਿਆਂ ਦਾ ਫਰਕ ਪੈ ਜਾਏਗਾ। ਅਗਰ ਇੱਕ ਨੰਬਰ ਵੀ ਘੱਟ ਕਰ ਦੋਗੇ ਫਾਈਨਲ ਤਾਂ ਫਿਰ ਵੀ ਵਧੇਗੀ। ਬਈ ਪੇਪਰ ਈਜੀ ਸੀ, ਬੱਚੇ ਨੰਬਰ ਲੈ ਕੇ ਆਏ ਆ। ਤੁਸੀਂ ਐਵੇਂ ਦੇਖੋ ਤੁਹਾਡੇ ਨਾਲ ਭੱਜਦੇ ਸੀ ਨਾ ਸਾਰੇ ਅੱਸੀ ਪਲੱਸ ਦੇ ਹੈ, ਸਾਰੇ ਅੱਸੀ ਪਲੱਸ ਨੰਬਰ ਵਾਲੇ ਹੈ, ਠੀਕ ਹੈ।
ਹਾਂ, ਜੁਆਇਨਿੰਗ ਜੁਆਇਨਿੰਗ ਬਾਰੇ ਆਪਾਂ ਦੋ ਹਜ਼ਾਰ ਦੀ ਜੁਆਇਨਿੰਗ ਬਾਰੇ ਮੇਰੇ ਨਾਲ ਗੱਲ ਹੋ ਗਈ ਹੈ ਬਈ। ਹੁਣ ਇੱਕ ਦੋ ਦਿਨਾਂ 'ਚ ਆਪਾਂ ਹੈੱਡਕੁਆਟਰ ਜਾ ਕੇ ਆਵਾਂਗੇ, ਠੀਕ ਹੈ? ਮੈਂ ਤੁਹਾਨੂੰ ਦੱਸ ਦਿੰਨਾ ਹੈ। ਉਸ ਤੋਂ ਬਾਅਦ ਕੀ ਪ੍ਰੋਸੈਸ ਹੁੰਦਾ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਦੂੰਗਾ, ਠੀਕ ਹੈ? ਆਪਾਂ ਕਦੇ ਵੀ ਲੀਡ ਨਹੀਂ ਕਰਦੇ, ਹਮੇਸ਼ਾ ਲੀਡ ਬੱਚਾ ਕਰਦਾ ਹੈ। ਬੱਚੇ ਦੀ ਪੈੜ ਤੇ ਪੈੜ ਰੱਖ ਕੇ Pratap Academy ਚੱਲਦੀ ਆ, ਠੀਕ ਹੈ? ਜਿਵੇਂ ਬੱਚਾ ਕਰਦਾ ਹੈ, ਉਵੇਂ ਕਰ ਲੈਂਦਾ ਹੈ। Pratap Academy ਹਮੇਸ਼ਾ ਸਟੱਡੀ ਨੂੰ ਲੈ ਕੇ ਲੀਡ ਕਰਦੀ ਆ। ਜਦੋਂ ਪੜ੍ਹਾਉਣ ਵਾਲਾ ਟਾਈਮ ਹੁੰਦਾ, ਉਦੋਂ ਆਪਾਂ ਅੱਗੇ ਹੁੰਨੇ ਆ। ਜਦੋਂ ਗੱਲ ਹੁੰਦੀ ਆ ਮੁੱਦਿਆਂ ਦੀ, ਹੋਰ ਕਿਸੇ ਦੀ, ਤਾਂ ਅਸੀਂ ਕਹਿੰਦੇ ਆ ਅਸੀਂ ਜਵਾਕਾਂ ਦੇ ਨਾਲ ਆ, ਜੋ ਜਵਾਕ ਕਹਿ ਰਿਹਾ ਉਹ ਗੱਲ ਸਹੀ ਹੈ, ਠੀਕ ਹੈ? ਪਰ ਮੇਰੀ ਜੋ ਇਸ ਕੀ ਇਸ ਟਾਈਮ ਜੋ ਪਰਸਨਲ ਰਾਏ ਹੈ ਕਿ ਕਟ ਆਫ ਹਾਈ ਗਈ ਹੈ, ਤਾਂ ਇਹਦਾ ਮਤਲਬ ਇਹ ਨਹੀਂ ਕਿ ਬਹੁਤ ਕੁਝ ਹੋ ਗਿਆ, ਠੀਕ ਹੈ? ਕਿਤੇ ਨਾ ਕਿਤੇ ਥੋੜਾ ਬਹੁਤ ਦੋ ਹਜ਼ਾਰ ਚੌਵੀ ਦਾ ਇੰਪੈਕਟ ਹੈ, ਪਰ ਸਭ ਤੋਂ ਜ਼ਿਆਦਾ ਇੰਪੈਕਟ ਹੈ ਵੀ ਪੇਪਰ ਆਸਾਨ ਸੀਗਾ, ਪੇਪਰ ਸੇਮ ਪੈਟਰਨ ਦਾ ਸੀ, ਲੋਕ ਦੋ ਦੋ ਮਹੀਨੇ ਪੜ੍ਹ ਕੇ ਵੀ ਚਾਲੀ ਚੋਂ ਚਾਲੀ ਲੈ ਕੇ ਆਏ ਹੈ, ਆਪਣੇ ਅੱਸੀ ਨੰਬਰ ਆਏ ਹੈ ਜਾਂ ਬਿਆਸੀ ਨੰਬਰ ਆਏ ਹੈ। ਸੋ ਆਪਾਂ ਨੂੰ ਇੱਕੋ ਗੱਲ ਸੋਚਣੀ ਚਾਹੀਦੀ ਹੈ ਕਿ ਕਟ ਆਫ ਹਾਈ ਨਹੀਂ ਗਈ, ਸਾਡੇ ਨੰਬਰ ਘੱਟ ਹੈ ਬਸ, ਠੀਕ ਹੈ? ਹਾਂ, ਦੋ ਹਜ਼ਾਰ ਚੌਵੀ ਵਾਸਤੇ ਤੁਸੀਂ ਜਿੱਥੇ ਕਹੋਗੇ ਉੱਥੇ Pratap Academy ਖੜੀ ਮਿਲੇਗੀ। ਹੋਰ ਦੱਸੋ? ਆ ਮੈਂ ਤੁਹਾਨੂੰ ਕਹਿਤਾ। ਲੇਕਿਨ ਅਗਰ ਮੈਂ ਦੋ ਹਜ਼ਾਰ ਪੱਚੀ ਦੀ ਗੱਲ ਕਰਾਂ ਤਾਂ ਭਾਈ ਪੱਚੀ ਵਾਸਤੇ ਆਪਾਂ, ਮੈਂ ਹੁਣੀ ਦੱਸਦਾ ਹਾਂ ਤੁਹਾਨੂੰ, ਮੈਂ ਕਈ ਜਗ੍ਹਾ ਫੋਨ ਕੀਤੇ ਹੈ, ਉੱਥੋਂ ਮੈਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ, ਸੀਰੀਅਸਲੀ ਦੱਸਾਂ, ਠੀਕ ਹੈ? ਹਰ ਜਗ੍ਹਾ ਇੱਕੋ ਹੀ ਚੀਜ਼ ਹੋਈ ਹੈ ਕਿ ਸਰ, ਇਹ ਪੋਸੀਬਲ ਨਹੀਂ ਹੋ ਸਕਦਾ। ਜਿੰਨੇ ਵੀ ਮੈਂ ਇੰਟੈਲੈਕਚੁਅਲ ਪਰਸਨਸ ਨਾਲ ਜਾਂ ਜੋ ਵੀ ਜਿਨ੍ਹਾਂ ਨਾਲ ਵੀ ਮੈਂ ਮੇਰੀ ਗੱਲ ਹੋ ਸਕੀਦੀ ਸੀ, ਦੇਖੋ ਬਹੁਤ ਜਿਹੀਆਂ ਅਕੈਡਮੀਆਂ, ਉਹਨਾਂ ਦੇ ਬਹੁਤ ਵੱਡੇ ਲਿੰਕ ਹੋਣੇ, ਆਪਣੇ ਜਿੰਨੇ ਕ ਲੈਵਲ ਸੀਗੇ, ਜਿੰਨੇ ਕ ਆਪਣੇ ਲੈਵਲ ਦੇ ਬੰਦਿਆਂ ਨਾਲ ਆਪਣੀ ਗੱਲ ਹੋਈ ਹੈ, ਉਹਨਾਂ ਨੇ ਇਹੀ ਕਿਹਾ। ਲੇਕਿਨ ਅਗਰ ਰਿਵਾਈਜ਼ਡ ਹੋ ਜੇ ਤਾਂ ਵੈਲ ਐਂਡ ਗੁੱਡ ਹੈ, ਮੈਂ ਤੁਹਾਨੂੰ ਸੀਰੀਅਸਲੀ ਦੱਸਦਾ ਹੈ। ਪਰ ਹੁਣ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਮੈਂ ਫੇਰ ਕਹਿ ਰਿਹਾ ਹਾਂ, ਦੋ ਹਜ਼ਾਰ ਛੱਬੀ ਕਨੀ ਫੋਕਸ ਕਰ ਦਿਓ ਭਾਈ, ਜਿੱਥੋਂ ਵੀ ਤੁਸੀਂ ਪੜ ਰਹੇ ਹੋ। ਮੈਂ ਕੋਈ ਆਪਣਾ ਇਦਾਂ ਦਾ ਉਹ ਨਹੀਂ ਹੈ, ਹਨਾ? ਕਈ ਵਾਰੀ ਕੀ ਹੁੰਦਾ ਕਿ ਇਦਾਂ ਦਾ ਆਪਾਂ ਗੱਲ ਲਿਆਉਂਦੇ ਆ ਵਿਚਾਲੇ, ਆਪਾਂ ਚੀਜ਼ਾਂ ਚੱਲ ਰਹੀਆਂ ਹੁੰਦੀਆਂ, ਉਹ ਕੋਰਸ ਦੀਆਂ, ਉਹ ਕੋਰਸ ਦੀਆਂ, ਮੈਂ ਕੁਝ ਨਹੀਂ ਕਹਿ ਰਿਹਾ। Pratap Academy ਨੂੰ ਬੱਚਾ ਬੱਚਾ ਜਾਣਦਾ, ਇੰਨਾ ਬਹੁਤ ਹੈ, ਠੀਕ ਹੈ? ਹਰੇਕ ਬੱਚੇ ਨੂੰ ਪਤਾ ਹੈ ਜਿਹੜਾ ਪਚਾਸੀ ਪਲੱਸ ਹੈ, ਹਰੇਕ ਬੱਚੇ ਨੂੰ ਪਤਾ ਹੈ Pratap Academy ਐਗਜ਼ਾਮ ਦਾ ਲੈਵਲ ਸੈੱਟ ਕਰਦੀ ਹੈ। ਹਰੇਕ ਬੱਚੇ ਨੂੰ ਪਤਾ ਹੈ ਕਿ ਕਟ ਆਫ ਨੂੰ ਪਾਰ ਕਿਵੇਂ ਕਰਿਆ ਜਾਂਦਾ, ਉਹ Pratap Academy ਦੱਸਦੀ ਹੈ। ਸੋ ਤੁਸੀਂ ਜਿੱਥੋਂ ਵੀ ਪੜ੍ਹ ਰਹੇ ਹੋ, ਜਿੱਥੇ ਵੀ ਤੁਸੀਂ ਗਲਤੀਆਂ ਕਰ ਰਹੇ ਹੋ ਜਾਂ ਜਿੱਥੋਂ ਵੀ ਤੁਹਾਨੂੰ ਐਵੇਂ ਲੱਗ ਰਿਹਾ ਵੀ ਇਹ ਚੀਜ਼ਾਂ ਸੁਧਾਰਨੀਆਂ ਚਾਹੀਦੀਆਂ ਹੈ, ਉੱਥੋਂ ਤੁਸੀਂ ਆਪਣੀ ਸਟੱਡੀ ਜਾਰੀ ਰੱਖੋ, ਠੀਕ ਹੈ? ਮੈਂ ਤੁਹਾਨੂੰ ਸਿੰਪਲ ਜਿਹੀ ਇਹ ਗੱਲ ਕਹੂੰਗਾ। ਪਰ ਅਗਰ ਤੁਹਾਨੂੰ ਲੱਗਦਾ ਕਿ ਉੱਥੋਂ ਪੜ੍ਹ ਕੇ ਆਹ ਚੀਜ਼ਾਂ ਨਹੀਂ ਹੋਈਆਂ, ਤਾਂ ਇੱਕ ਵਾਰੀ ਤੁਸੀਂ Pratap Academy ਤੋਂ ਵੀ ਪੜ੍ਹ ਸਕਦੇ ਹੋ, YouTube ਤੇ ਫ੍ਰੀ ਪਿਆ ਹੈ। ਇਦੋਂ ਇਲਾਵਾ ਹੋਰ ਕਿਸੇ ਦਾ ਕੋਈ ਡਾਊਟ ਹੈ, ਮੈਨੂੰ ਪੁੱਛ ਸਕਦਾ ਹੈ। ਆ ਮੈਂ ਤੁਹਾਨੂੰ ਦੋ ਜੈਨੂਅਨ ਰੀਜਨ ਦੱਸਤੇ, ਦੋ ਹਜ਼ਾਰ ਚੌਵੀ ਹੈ ਲੇਕਿਨ ਪੇਪਰ ਆਸਾਨ ਸੀਗਾ, ਪਰ ਅਗਰ ਕਟ ਆਫ ਹਾਈ ਗਈ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਪਤਾ ਨਹੀਂ ਕੀ ਕੁਛ ਹੀ ਹੋ ਗਿਆ ਜਾਂ ਦੋ ਹਜ਼ਾਰ ਚੌਵੀ ਵਾਲਿਆਂ ਨੇ ਸਾਰੀਆਂ ਹੜੱਪ ਲਈਆਂ, ਨਹੀਂ, ਠੀਕ ਹੈ? ਇੰਨਾ ਕਿੰਨੇ ਕ ਬੱਚੇ ਹੋਣੇ, ਪੰਜ ਸੌ ਬੱਚਾ ਹੋਣਾ, ਇਦੋਂ ਵੱਧ ਤਾਂ ਨਹੀਂ ਹੋ ਸਕਦਾ। ਪੰਜ ਸੌ ਤਾਂ ਉਹਨਾਂ ਨੇ ਫਾਲਤੂ ਸੱਦੇ ਆ, ਠੀਕ ਹੈ? ਵੱਧ ਸੱਦੇ ਆ ਪੰਜ ਸੌ। ਹੋਰ ਦੱਸੋ? ਠੀਕ ਹੈ।
ਬਿਲਕੁਲ ਰੈਂਕ ਆਏਗੀ। ਐਸ ਸੀ ਐਮ ਬੀ ਵਾਲਾ ਮੇਲ ਕਿੰਨਾ ਹੈ? ਹਾਂ, ਟੀ ਸੀ ਐਸ ਅਗਰ ਐਗਜ਼ਾਮ ਲਏਗੀ, ਸਾਡੇ ਵਰਗੇ ਜਿਹੜੇ ਨੇ ਪਚਾਨਵੇਂ ਵਾ, ਬਹੁਤ ਜ਼ਿਆਦਾ ਸਰ, ਸਾਡੇ ਵਰਗੇ ਆ ਜਿਨ੍ਹਾਂ ਦੇ ਪਚਾਨਵੇਂ ਵਾ, ਬਟ ਜ਼ਿਆਦਾ ਤੋਂ ਜ਼ਿਆਦਾ ਦੋ ਹਜ਼ਾਰ ਚੌਵੀ ਵਾਲੇ ਸੌ ਹੀ ਹੋਣਗੇ। ਹਾਂ, ਆਫੀਸ਼ੀਅਲ ਚੈਨਲ ਆ ਕਹਿੰਦਾ, ਦੇਖੋ ਕਈ ਇਦਾਂ ਦੇ ਵੀ ਬੱਚੇ ਕਹਿ ਰਹੇ ਮੇਰੇ ਪਚਾਨਵੇਂ। ਹੁਣ ਇਹ ਸੱਚ ਹੈ ਕਿ ਝੂਠ ਹੈ, ਇਹ ਤਾਂ ਇਹ ਜਾਣਦਾ, ਪਰ ਮੈਂ ਕਹਿ ਰਿਹਾ ਅਗਰ ਇਸ ਬੱਚੇ ਦੇ ਪਚਾਨਵੇਂ ਹੈ ਨਾ, ਤਾਂ ਤੁਹਾਨੂੰ ਇਸ ਬੱਚੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਇਸ ਬੱਚੇ ਤੋਂ ਨੌਲੇਜ ਲੈਣੀ ਚਾਹੀਦੀ ਆ, ਇਸ ਬੱਚੇ ਨੂੰ ਚੀਜ਼ਾਂ ਪੁੱਛਣੀਆਂ ਚਾਹੀਦੀਆਂ, ਕਿੱਥੋਂ ਪੜਿਆ ਹੈ, ਕੀ ਹੈ, ਕਿਵੇਂ ਪੜਿਆ ਹੈ। ਔਰ ਇਸ ਬੱਚੇ ਨੂੰ ਵੀ ਮੈਂ ਰਿਕੁਐਸਟ ਕਰਦਾ ਕਿ ਅਗਰ ਕਿਸੇ ਨੂੰ ਵੀ ਦੱਸੋ ਤਾਂ ਇਮਾਨਦਾਰੀ ਨਾਲ ਦੱਸਿਓ ਵੀ ਆਹ ਆਹ ਚੀਜ਼ਾਂ ਹੈ, ਠੀਕ ਹੈ। ਰਮਨਪ੍ਰੀਤ ਕਹਿ ਰਿਹਾ ਸਾਡੇ ਨਾਲ ਧੱਕਾ ਹੋਇਆ। ਰਮਨਪ੍ਰੀਤ, ਤੁਸੀਂ ਸਿਰਫ ਮੈਨੂੰ ਐਵੇਂ ਦੱਸੋ ਤੁਹਾਡੇ ਨਾਲ ਕਿਸ ਚੀਜ਼ ਦਾ ਧੱਕਾ ਹੋਇਆ, ਫਿਰ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਜਵਾਬ ਜ਼ਰੂਰ ਦਊਂਗਾ। ਕਿਸ ਚੀਜ਼ ਦਾ ਧੱਕਾ ਹੋਇਆ? ਕੱਟ ਆਫ ਉੱਪਰ ਚਲੀ ਗਈ, ਇਹਦਾ ਧੱਕਾ ਹੋਇਆ। ਇੱਕ ਵਾਰੀ ਨਾ ਐਸਐਸਸੀ ਸੈਂਟਰ ਦੇ ਪੇਪਰ ਜਾ ਕੇ ਦੇਖੋ, ਉੱਥੇ ਵੀ ਕੱਟ ਆਫ ਆਈ ਜਾਂਦੀ ਹੈ, ਠੀਕ ਹੈ। ਆਪਾਂ ਨੂੰ ਹੀ ਫਾਈਟ ਕਰਨੀ ਪੈਣੀ ਹੈ, ਆਪਾਂ ਨੂੰ ਕੋਈ ਥਾਲੀ 'ਚ ਪਰੋਸ ਕੇ ਨਹੀਂ ਦਊਗਾ Job, ਠੀਕ ਹੈ। ਹਾਂ, ਕੋਈ ਗੱਲ ਨਹੀਂ, ਜਿਹਦੇ ਦੋ ਪੁਆਇੰਟ ਦੋ ਵੱਧ ਨੇ ਉਹ ਹੋ ਜਾਊਗਾ, ਕੋਈ ਗੱਲ ਨਹੀਂ। ਐਸਸੀ ਐਮਬੀ ਮੇਲ ਦੀ ਚਾਂਸਸ ਹੈਗੇ ਆ। ਹਾਂ, ਏਐਸਆਈ ਦੀਆਂ ਪੋਸਟਾਂ ਆਉਣਗੀਆਂ ਨੀਰਜ ਕੁਮਾਰ, ਠੀਕ ਹੈ ਨਾ? ਠੀਕ ਹੈ ਭਾਈ। ਸੋ ਮੈਂ ਤੁਹਾਨੂੰ ਹੁਣ ਮੇਨ ਮੇਨ ਜੋ ਰੀਜਨ ਸੀਗੇ ਉਹ ਦੱਸਤੇ। ਆ ਕੱਟ ਆਫ ਹੈਗੀ ਹੈ ਭਾਈ, ਹੁਣ ਬਾਰ-ਬਾਰ ਬਾਰ-ਬਾਰ ਆਪਣਾ ਉਹ ਨਾ ਕਰੋ, ਮੈਂ ਤੁਹਾਨੂੰ ਰੀਅਲਟੀ ਦੱਸਦਾ ਹੈ। ਫੋਕਸ ਔਨ ਸਟੱਡੀ, ਉਹ ਸਭ ਤੋਂ ਬੈਸਟ ਤਰੀਕਾ ਹੈ, ਠੀਕ ਹੈ। ਫਿਰ ਵੀ ਜੋ ਸੱਚਾਈ ਸੀ ਉਹ ਮੈਂ ਤੁਹਾਨੂੰ ਦੱਸਤੀ, ਜੋ ਮੈਨੂੰ ਲੱਗਿਆ ਪੂਰਾ ਐਨਾਲਿਸਿਸ ਕਰਕੇ, ਹਨਾ। ਤਾਂ ਬਾਕੀ ਭਾਈ ਐਸਸੀ ਐਮਬੀ ਕਿੱਥੇ ਹੈ, ਮੈਂ ਇੱਕ ਵਾਰੀ ਗੱਲ ਕਰ ਲੈਣਾ। ਐਸਸੀ ਐਮਬੀ ਮੇਲ ਸਤੱਤਰ ਹੈ ਬਾਈ, ਤੁਸੀਂ ਦੋ ਦੋ ਨੰਬਰ ਮੰਨ ਕੇ ਚੱਲੋ, ਦੋ ਜਾਂ ਤਿੰਨ ਨੰਬਰ ਮਿਨੀਮਮ ਮੰਨ ਕੇ ਚੱਲੋ, ਠੀਕ ਹੈ, ਓਕੇ। ਈਡਬਲਯੂਐਸ ਦਾ ਧੱਕਾ ਹੋਇਆ ਕਿਸ ਚੀਜ਼ ਦਾ? ਹਾਂ ਬਿਲਕੁਲ, ਅੱਗੇ ਦਾ ਸੋਚੋ ਸੀਰੀਅਸਲੀ ਯਾਰ। ਹਾਂ, ਬੀਸੀ ਕੈਟਾਗਰੀ 'ਚ ਛਿਆਸੀ ਪੁਆਇੰਟ ਚਾਂਸ ਹੈ, ਮੈਂ ਸਟੂਡੈਂਟ, ਹਾਂ ਬਿਲਕੁਲ ਚਾਂਸ ਹੈਗੇ ਆ ਬਾਈ, ਮੈਂ ਐਵੇਂ ਨਹੀਂ ਕਹਿ ਸਕਦਾ ਕਿ ਨਹੀਂ ਹੋਣਗੇ, ਬਿਲਕੁਲ ਹੋ ਸਕਦੇ ਹੈ, ਹੰਡਰਡ ਪਰਸੈਂਟ ਹੈ, ਠੀਕ ਹੈ, ਬਿਲਕੁਲ ਚਾਂਸ ਹੋ ਸਕਦੇ ਹੈ। ਆਈ ਗੱਲ ਸਮਝ 'ਚ? ਸੋ ਹੋਪ ਨਾ ਖੋ, ਹਜੇ ਕੋਈ ਦਿੱਕਤ ਨਹੀਂ ਹੈ। ਤੁਸੀਂ ਐਵੇਂ ਸੋਚੋ ਵੀ ਤੁਹਾਡੇ ਨਾਰਮਲਾਈਜੇਸ਼ਨ ਆਏ ਬਾਅਦ ਇੰਨੇ ਇੰਨੇ ਵਧੇ ਹੈ। ਅਗਰ ਮੈਂ ਦੇਖੋ ਇਸ ਬੱਚੇ ਦੀ ਗੱਲ ਕਰਦਾ ਹੈ, ਮੈਂ ਇਹਨੂੰ ਸੱਚਾਈ ਦਿਖਾਉਣਾ ਹੈ। ਅਗਰ ਮੈਂ ਸੱਚਾਈ ਦਿਖਾਵਾਂ, ਇਸ ਬੱਚੇ ਦੇ ਪਹਿਲਾ ਨੰਬਰ ਕਿੰਨੇ ਸੀ? ਮਾਰਕਸ ਆਊਟ ਆਫ ਛਿਆਸੀ ਸੀ। ਇਹਦੇ ਨਾਰਮਲਾਈਜੇਸ਼ਨ ਬਾਅਦ ਹੀ ਤਾਂ ਚੁਰਾਸੀ ਹੋਏ ਆ, ਪਚਾਸੀ। ਅਗਰ ਮੈਂ ਜੈਨੂਅਨ ਗੱਲ ਕਰਾਂ ਤਾਂ ਇਹਦੇ ਨਾਰਮਲਾਈਜੇਸ਼ਨ ਬਾਅਦ ਹੀ ਤਾਂ ਚੁਰਾਸੀ ਹੋਏ ਆ। ਪਰ ਫਿਰ ਵੀ ਮੈਂ ਇਸ ਬੱਚੇ ਨੂੰ ਇੱਕੋ ਹੀ ਚੀਜ਼ ਦਾ ਹੋਪ ਦਊਂਗਾ ਕਿ ਅਗਲੀ ਵਾਰ ਤੇਰੇ ਨੰਬਰ ਆਉਣੇ ਚਾਹੀਦੇ ਆ ਪਚਾਸੀ, ਉਹ ਤੋਂ ਬਾਅਦ ਨਾਰਮਲਾਈਜੇਸ਼ਨ ਹੋਵੇ ਤਾਂ ਗੱਲਬਾਤ ਬਣਦੀ ਆ, ਠੀਕ ਹੈ। ਸੋ ਆਹ ਸੋਚ ਕੇ ਚੱਲੋ ਭਾਈ।
ਹਾਂ, ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਦਾ ਮੈਂ ਫਿਰ ਕੀ ਕਿਹਾ ਹੈ, ਜਿਵੇਂ ਬੱਚੇ ਕਹਿਣਗੇ ਆਪਾਂ Pratap Academy ਉਵੇਂ ਕਰ ਲੇਗੀ। ਠੀਕ ਹੈ ਭਾਈ, ਹੋਰ ਦੱਸੋ? ਠੀਕ ਹੈ, so thank you so much. ਜਿਹੜੇ ਵੀ ਨਿਊ ਬੱਚੇ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਰ ਪੜ੍ਹਨਾ ਹੈ ਭਾਈ, ਤੁਹਾਨੂੰ ਸੀਰੀਅਸਲੀ ਦੱਸਾਂ, ਬਹੁਤ ਘੈਂਟ ਤਰੀਕੇ ਨਾਲ ਪੜ੍ਹਾਇਆ ਜਾਂਦਾ। ਜਿਨ੍ਹਾਂ ਦੇ ਨੰਬਰ ਕਟ ਆਫ ਤੋਂ ਵੱਧ, ਉਹਨਾਂ ਨੂੰ ਪੜ੍ਹ ਕੇ ਦੇਖੋ, ਪੁੱਛ ਕੇ ਦੇਖੋ, Pratap Academy Pratap Academy ਨਾਮ ਲੈਣਗੇ, ਇਹ ਹਕੀਕਤ ਹੈ। ਔਰ ਜਿਨ੍ਹਾਂ ਦੇ ਨੰਬਰ ਘੱਟ ਆਏ ਹੈ, ਕੋਈ ਗੱਲ ਨਹੀਂ, ਮੈਂ ਫਿਰ ਕਹਿਣਾ ਹੈ, ਇੱਕ ਵਾਰੀ ਐਵੇਂ ਸੋਚ ਲਓ ਕਿ ਮੇਰੇ ਨੰਬਰ ਘੱਟ ਸੀ, ਅਗਲੀ ਵਾਰ ਮੈਂ ਘੱਟ ਨਹੀਂ ਹੋਣ ਦਊਂਗਾ, that's it. ਠੀਕ ਹੈ, ਆਈ ਗੱਲ ਸਮਝ ਚ ਕਿ ਨਹੀਂ ਆਈ ਹੈ? So thank you so much and best of luck Bhai. Thank you, thank you.